ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਇੱਕ ਕਥਾ ਹੈ ਕਲਗੀਧਰ ਜੀ ਦੀ, ਆਓ ਆਪਾਂ ਸਰਵਣ ਕਰਦੇ ਹਾਂ ਜੀ। ਜਦੋਂ ਮਹਾਰਾਜ ਨੇ ਸ਼ਨੀ ਦੇਵਤੇ ਨੂੰ ਦਾਨ ਕਰਨ ਲਈ ਕਹਿ ਦਿੱਤਾ, ਸਿੱਖ ਵੀ ਬੜੇ ਹੈਰਾਨ ਹੋਏ ਸੀ, ਪਰ ਗੁੱਝੀਆਂ ਰਮਜ਼ਾਂ ਹੁੰਦੀਆਂ ਨੇ। ਆਓ ਪਾਵਨ ਕਥਾ ਸਰਵਣ ਕਰੀਏ। ਇੱਕ ਦਿਨ ਕੀ ਹੋਇਆ, Guru Gobind Singh Ji ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਿੱਖਾਂ ਨੂੰ ਆਪਣੇ ਪਾਸ ਬੁਲਾਇਆ ਤੇ ਕਹਿਣ ਲੱਗੇ, ਇਹ ਜੋ ਇੱਥੇ brahman ਰਹਿੰਦੇ ਆ, ਜੋ ਸ਼ਨੀ ਦੇਵਤੇ ਦਾ ਦਾਨ ਲੈਂਦੇ ਆ, ਇਹਨਾਂ ਨੂੰ ਦਰਬਾਰ ਵਿੱਚ ਬੁਲਾਓ ਜੀ। ਮਹਾਰਾਜ ਕਹਿਣ ਲੱਗੇ, ਸੱਚੇ ਪਾਤਸ਼ਾਹ, ਇਹਨਾਂ ਨੂੰ ਸਾਡਾ ਸੁਨੇਹਾ ਦੇ ਦਿਓ ਜੋ ਆਉਣ ਵਾਲਾ ਸ਼ਨੀਵਾਰ ਹੋਵੇਗਾ ਇਹ ਹਫ਼ਤੇ ਦਾ, ਤੇ ਦਰਬਾਰ ਦੇ ਵਿੱਚੋਂ ਦੇਵਤੇ ਦਾ ਦਾਨ ਲੈ ਕੇ ਜਾਣ। ਉਦੋਂ ਫਿਰ ਉਹਨਾਂ ਨੇ ਸੋਚਿਆ ਕਿ ਗੁਰੂ ਦਰਬਾਰ ਵਿੱਚ ਜਾਣਾ ਹੈ, ਗੁਰੂ ਘਰ ਦੀ ਸਿੱਖੀ ਸੇਵਕੀ ਬੜੀ ਦੂਰ ਦੂਰ ਤੱਕ ਬਾਬਾ ਨਾਨਕ ਜੀ ਦੇ ਘਰ ਦੀ ਮਹਿਮਾ ਫੈਲੀ ਹੋਈ ਹੈ, ਇਸ ਲਈ ਦਾਨ ਵੀ ਚੰਗਾ ਚੋਖਾ ਮਿਲੇਗਾ। ਬ੍ਰਾਹਮਣਾਂ ਨੇ ਕੀ ਕੀਤਾ, ਖੋਤੇ ਲੈ ਕੇ ਸ਼ਨੀਵਾਰ ਸਵੇਰੇ ਹੀ ਹਾਜ਼ਰ ਹੋ ਗਏ ਆ। ਉਹ ਖੱਚਰਾਂ ਲੈ ਕੇ ਆਂਦੀਆਂ ਨਾਲ ਕਿ ਮਹਾਰਾਜ ਸਾਨੂੰ ਬਹੁਤ ਦਾਨ ਦੇਣਗੇ ਤੇ ਭਰ ਭਰ ਕੇ ਖੱਚਰਾਂ ਵਾਪਸ ਲੈ ਕੇ ਜਾਵਾਂਗੇ ਖਜ਼ਾਨੇ ਨੂੰ। Guru Gobind Singh Ji ਮਹਾਰਾਜ ਭਰੇ ਦਰਬਾਰ ਦੇ ਵਿੱਚ, ਜਿੱਥੇ ਬਹੁਤ ਸਾਰੇ ਗੁਰਸਿੱਖ ਦੂਰ ਦੂਰ ਤੋਂ ਦਰਸ਼ਨ ਲਈ ਆਏ ਹੋਏ ਆ, ਤੇ ਮਹਾਰਾਜ ਜੀ ਦੇ ਦੀਵਾਨ ਨੰਦ ਚੰਦ ਨੂੰ ਕਿਹਾ ਕਿ ਪੰਡਿਤ ਜੀ ਨੂੰ ਸ਼ਨੀ ਦੇਵਤੇ ਦਾ ਦਾਨ ਦੇਣਾ ਹੈ। ਦੂਰੋਂ ਆਈਆਂ ਸੰਗਤਾਂ ਬਹੁਤ ਹੈਰਾਨ ਹੋ ਗਈਆਂ ਕਿ ਮਹਾਰਾਜ ਇਹ ਸਭ ਕੁਝ ਕਿਉਂ ਕਰ ਰਹੇ ਆ। ਦਸ਼ਮੇਸ਼ ਪਿਤਾ ਜੀ ਨੇ ਦੀਵਾਨ ਨੰਦ ਚੰਦ ਨੂੰ ਆਖਿਆ, ਇਹਨਾਂ ਪੰਡਤਾਂ ਨੂੰ ਇਹ ਜੋ ਸ਼ਨੀ ਦੇਵਤੇ ਦਾ ਦਾਨ ਹੈ ਬ੍ਰਾਹਮਣਾਂ ਨੂੰ ਦੇਣਾ ਕਰੋ। ਮਹਾਰਾਜ ਦੇ ਹੁਕਮ ਅਨੁਸਾਰ ਉਹ ਖੱਚਰਾਂ ਜਿਹੜੀਆਂ ਲਿਆਂਦੀਆਂ ਸੀ ਉਹਨਾਂ 'ਤੇ ਬਹੁਤ ਕੀਮਤੀ ਵਸਤੂਆਂ ਲਦਵਾ ਦਿੱਤੀਆਂ ਤੇ ਮਹਾਰਾਜ ਕਹਿਣ ਲੱਗੇ ਬ੍ਰਾਹਮਣਾਂ ਨੂੰ ਕਿ ਹੁਣ ਸ਼ਨੀ ਦੇਵਤੇ ਦੀ ਕਰੋਪੀ ਦੂਰ ਹੋ ਜਾਣੀ ਚਾਹੀਦੀ ਹੈ, ਕਿਉਂਕਿ ਦੁਨੀਆ ਦੇ ਲੋਕ ਜਿਹੜੇ ਆ ਸ਼ਨੀ ਦੇਵਤੇ ਦੀ ਪੂਜਾ ਕਰਦੇ ਆ ਨੁਕਸਾਨ ਤੋਂ ਬਚਣ ਵਾਸਤੇ, ਬਿਮਾਰੀ ਤੋਂ ਬਚਣ ਵਾਸਤੇ। ਕਹਿਣ ਲੱਗੇ brahman, ਬਿਲਕੁਲ ਜੀ ਬਿਲਕੁਲ ਦੂਰ ਹੋ ਜਾਵੇਗੀ। ਦੀਵਾਨ ਵਿੱਚ ਬੈਠੇ ਕੁਝ ਗੁਰਸਿੱਖ ਜਿਨ੍ਹਾਂ ਦਾ ਮਹਾਰਾਜ 'ਤੇ ਯਕੀਨ ਸੀ, ਭਰੋਸਾ ਸੀ ਕਿ ਇਹ ਪਾਤਸ਼ਾਹ ਜੀ ਦਾ ਇੱਕ ਚੋਜ ਹੈ, ਪਰ ਕੀ ਆ ਉਹਨਾਂ ਨੂੰ ਨਹੀਂ ਸੀ ਪਤਾ ਜੇ। ਸਾਰੀ ਖੇਡ ਨੂੰ ਵੇਖਦੇ ਰਹੇ। ਕੁਝ ਢਿੱਲੜ ਸੀ, ਢਿੱਲੜ ਕਿਸਮ ਦੇ ਸਿੱਖਾਂ ਨੇ ਕੁਝ ਵੀ ਮਹਿਸੂਸ ਨਾ ਕੀਤਾ, ਪਰ ਹਾਲੇ ਵੀ ਬਹੁਤ ਸਾਰੇ ਗੁਰਸਿੱਖ ਸੀ ਜਿਹੜੇ ਗੁਰਮਤਿ ਅਸੂਲਾਂ ਤੋਂ ਚੰਗੀ ਤਰ੍ਹਾਂ ਜਾਣੂ ਸਨ। ਤੇ ਉਹਨਾਂ ਨੇ ਕੀ ਕੀਤਾ, ਜਦੋਂ ਜਾ ਰਿਹਾ ਉਹ brahman ਸ਼ਨੀ ਦੇਵਤੇ ਦਾ ਦਾਨ ਲੈ ਕੇ ਦਰਬਾਰ ਵਿੱਚੋਂ ਜਦੋਂ ਗਿਆ ਤੇ brahman ਦੇ ਪਿੱਛੇ ਦੌੜਿਆ ਕੁਝ ਸਿੱਖ ਤੇ ਉਹਨੂੰ ਬਾਹਰ ਜਾ ਕੇ ਖੇਤਾਂ 'ਚ ਘੇਰਾ ਪਾ ਲਿਆ। brahman ਨੇ ਪੁੱਛਿਆ, ਕੀ ਕਰ ਰਹੇ ਹੋ ਇਹ? ਸਿੱਖ ਕਹਿਣ ਲੱਗੇ, ਪਹਿਲਾਂ ਤੁਸੀਂ ਦੱਸੋ ਆਹ ਸਾਜੋ ਸਮਾਨ ਕਿੱਥੇ ਲੈ ਕੇ ਜਾ ਰਹੇ ਹੋ ਖੱਚਰਾਂ ਲੱਦ ਕੇ?
ਬ੍ਰਾਹਮਣ ਨੇ ਗੱਲ ਕਹੀ ਕਿ ਇਹ ਤਾਂ ਸ਼ਨੀ ਦੇਵਤੇ ਦਾ ਦਾਨ ਆ। Guru Gobind Singh Ji ਜੋ ਬਾਬਾ ਨਾਨਕ ਜੀ ਦੀ ਗੱਦੀ ਤੇ ਬਿਰਾਜਮਾਨ ਹਨ, ਦਸਵੇਂ ਗੁਰੂ ਨਾਨਕ ਹਨ, ਉਹਨਾਂ ਨੇ ਮੈਨੂੰ ਸ਼ਨੀ ਦੀ ਕਰੋਪੀ ਤੋਂ ਬਚਣ ਵਾਸਤੇ ਦਾਨ ਕੀਤਾ ਹੈ। ਇਸ ਦਾਨ ਨੂੰ ਕੇਵਲ ਬ੍ਰਾਹਮਣ ਹੀ ਹਜ਼ਮ ਕਰ ਸਕਦਾ, ਕੋਈ ਦੂਜਾ ਨਹੀਂ। ਸ਼ਨੀ ਦੇਵਤੇ ਦਾ ਦਾਨ ਕੇਵਲ ਬ੍ਰਾਹਮਣ ਹੀ ਲੈ ਸਕਦੇ ਆ। ਜੇ ਖੱਤਰੀ ਲਵੇਗਾ, ਵੈਸ਼ ਲਵੇਗਾ, ਸ਼ੂਦਰ ਲਵੇਗਾ, ਉਹਨਾਂ ਦੇ ਹਜ਼ਮ ਨਹੀਂ ਹੋਵੇਗਾ। ਗੁਰਸਿੱਖਾਂ ਨੇ ਕੀ ਕੀਤਾ, ਜਿਹੜੇ ਗੁਰਮਤਿ ਵਿੱਚ ਦ੍ਰਿੜ ਸਨ, ਕਹਿਣ ਲੱਗੇ ਸਾਰੀਆਂ ਚੀਜ਼ਾਂ ਇੱਥੇ ਰੱਖੋ ਹੁਣੇ। ਕਹਿੰਦੇ ਬ੍ਰਾਹਮਣ ਜੀ, ਇਹਨੂੰ ਹਜ਼ਮ ਕਰਨਾ ਅਸੀਂ ਚੰਗੀ ਤਰ੍ਹਾਂ ਜਾਣਦੇ ਹਾਂ, ਤੇ ਤੁਸੀਂ ਹੁਣ ਭੱਜ ਜਾਓ। ਤੁਸੀਂ ਹਿੰਦੂਆਂ ਨੂੰ, ਸਨਾਤਨੀਆਂ ਨੂੰ ਤਾਂ ਮੂਰਖ ਬਣਾ ਸਕਦੇ ਹੋ, ਪਰ ਜਿਹੜੇ ਸਿੱਖਾਂ ਕੋਲ ਗੁਰੂ ਦਾ ਗਿਆਨ ਹੋਵੇ ਉਹਨਾਂ ਸਿੱਖਾਂ ਨੂੰ ਮੂਰਖ ਨਹੀਂ ਬਣਾ ਸਕਦੇ। ਬ੍ਰਾਹਮਣ ਜੀ, ਇੱਥੋਂ ਖਿਸਕ ਜਾਓ, ਫਿਰ ਭੁੱਲ ਕੇ ਵੀ ਕਦੇ ਇਹ ਕਰਮ ਕਾਂਡ ਲੈ ਕੇ ਇੱਧਰ ਮੂੰਹ ਨਾ ਕਰਨਾ। ਉਹ ਉੱਥੋਂ ਦੌੜ ਗਿਆ ਬ੍ਰਾਹਮਣ। ਗੁਰਸਿੱਖਾਂ ਨੇ ਕੀ ਕੀਤਾ ਸਾਧ ਸੰਗਤ ਜੀ, ਉਹ ਪਦਾਰਥ ਲੰਗਰ ਵਿੱਚ ਲਿਆਂਦੇ ਆ, ਮਾਂਹ ਦੀ ਦਾਲ ਪੀਹ ਕੇ ਸਰ੍ਹੋਂ ਦੇ ਤੇਲ ਵਿੱਚ ਵੜੇ ਤਲ ਕੇ ਵਰਤਾ ਦਿੱਤੇ, ਤੇ ਉਹ ਜਿਹੜਾ ਲੋਹੇ ਦੀ ਉਹਦੀ ਸ਼ਨੀ ਦੇਵਤੇ ਦੀ ਸਾਧ ਸੰਗਤ ਜੀ ਬਣਾਈ ਹੋਈ ਸੀ ਨਾ ਮੂਰਤੀ, ਤੇ ਉਹਦੇ ਕੜੇ ਬਣਾ ਬਣਾ ਕੇ ਹੱਥਾਂ 'ਚ ਪਾ ਲਏ ਆ। ਤੇ ਜਦੋਂ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਪਣੇ ਪਿਆਰੇ ਸਿੱਖਾਂ ਦੇ ਹੱਥਾਂ ਵਿੱਚ ਕੜੇ ਦੇਖੇ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਪੁੱਛਿਆ, ਭਾਈ ਇਸ ਤਰ੍ਹਾਂ ਕਿਉਂ ਕੀਤਾ ਹੈ? ਤਾਂ ਦਰਬਾਰ ਵਿੱਚ ਸਾਰੀ ਕਹਾਣੀ ਹੱਡ ਬੀਤੀ ਇੱਕ ਸਿੱਖ ਨੇ ਦੁਹਰਾਈ ਆ। ਮਹਾਰਾਜ ਸਿੱਖਾਂ ਦੀ ਇਹ ਚੇਤਨਤਾ ਤੋਂ ਬਹੁਤ ਮਹਾਰਾਜ ਪ੍ਰਸੰਨ ਹੋਏ। ਤੇ ਮਗਰੋਂ ਜਾ ਕੇ ਮਹਾਰਾਜ ਨੇ ਦੇਖੋ ਇਹ ਕੜੇ ਨੂੰ ਪੰਜ ਕਕਾਰਾਂ ਵਿੱਚ ਵੀ ਸ਼ਾਮਲ ਕਰ ਲਿਆ। ਦੇਖੋ ਮਹਾਰਾਜ ਨੇ ਕਿੱਡੀ ਵੱਡੀ ਕਲਾ ਵਰਤਾ ਦਿੱਤੀ। ਅੱਜ ਵੀ ਇਹ ਕੜਾ ਸਾਨੂੰ ਭਰਮਾਂ ਵਹਿਮਾਂ ਤੋਂ ਦੂਰ ਰਹਿਣ ਦੀ ਪ੍ਰੇਰਨਾ ਕਰਦਾ, ਪਰ ਅੱਜ ਦੇਖੋ ਸਾਡੀ ਹਾਲਤ ਨਿੱਘਰ ਚੁੱਕੀ ਆ। ਆਪਣੇ ਆਪ ਨੂੰ ਗੁਰਸਿੱਖ ਕਹਾਉਣ ਵਾਲੇ ਕਈ ਸਿੱਖ ਵੀ ਵੈਸ਼ਨੋ ਦੇਵੀ, ਨੈਣਾ ਦੇਵੀ, ਸ਼ਨੀ ਦੇਵਤਾ, ਮੰਗਲ ਦੇਵਤਿਆਂ ਦੀ ਬੜੀ ਜ਼ੋਰ ਸ਼ੋਰ ਨਾਲ ਮਾਨਤਾ ਕਰਦੇ ਆ। ਤੇ ਮਹਾਰਾਜ ਨੇ ਇਹ ਗੁਰੂ ਨੂੰ ਛੱਡ ਕੇ ਤੇ ਹੋਰ ਪਾਸੇ ਜਾਣਾ, ਇਹਨੂੰ ਵਿਪਰਨ ਕੀ ਰੀਤ ਕਿਹਾ ਮਹਾਰਾਜ ਨੇ। ਦੇਖੋ ਭਾਈ, ਇਸ ਲਈ ਕੁਝ ਲੋਕ ਜਿਹੜੇ ਨੁਕਸਾਨ ਤੋਂ ਬਚਣ ਵਾਸਤੇ ਡਰਦੇ ਮਾਰੇ ਸ਼ਨੀ ਦੇਵਤੇ ਦੀ, ਸ਼ਨੀਚਰ ਦੇਵਤਾ ਵੀ ਜਿਹਨੂੰ ਕਿਹਾ ਜਾਂਦਾ, ਉਹਦੀ ਪੂਜਾ ਕਰੀ ਜਾਂਦੇ ਤੇ ਉਹਨਾਂ ਨੂੰ ਪਤਾ ਵੀ ਨਹੀਂ ਇਹਦਾ। ਸੂਰਜ ਨਾਮੀ ਰਾਜੇ ਦੇ ਅੱਠ ਪੁੱਤਰ ਸਨ। ਸਾਧ ਸੰਗਤ ਜੀ, ਸਭ ਤੋਂ ਛੋਟਾ ਪੁੱਤਰ ਸ਼ਨੀਚਰ ਦੂਜੀ ਰਾਣੀ ਵਿੱਚੋਂ ਕੁਝ ਸਨਾਤਨ ਗ੍ਰੰਥਾਂ ਦੁਆਰਾ ਹੋਇਆ ਮੰਨਿਆ ਜਾਂਦਾ, ਜਿਹੜੇ ਕਿ ਜੋਤਿਸ਼ ਦੇ ਗ੍ਰੰਥ ਹਨ। ਤੇ ਉਹ ਬੜਾ ਕਾਲਾ ਸੀ, ਬਦ ਸ਼ਕਲ ਸੀ ਤੇ ਮਹਾ ਦਰਿਦਰੀ ਸੀ। ਉਹ ਜਿਹੜਾ ਜ਼ਮਾਨਾ ਸੀ ਨਾ, ਉਹਦੇ ਵਿੱਚ ਰਾਜਕੁਮਾਰਾਂ ਤੇ ਰਾਜਕੁਮਾਰੀਆਂ ਦੇ ਵਿਆਹ ਸਵੰਬਰ ਦੀ ਰੀਤ ਨਾਲ ਹੋਇਆ ਕਰਦੇ ਸੀ। ਸਵੈਂਵਰ, ਆਪ ਵਰ ਚੁਣਨਾ।
ਰਾਜੇ ਸੂਰਜ ਦੇ ਵੱਡੇ ਸੱਤ ਪੁੱਤਰ ਤਾਂ ਵਿਆਹੇ ਗਏ ਤੇ ਸ਼ਨੀਚਰ ਨੂੰ ਕਿਸੇ ਨੇ ਪਸੰਦ ਹੀ ਨਹੀਂ ਕੀਤਾ, ਸ਼ਨੀ ਨੂੰ। ਤੇ ਉਹਦੀ ਮਾਂ ਨੇ ਉਹਦਾ ਰੰਗ ਗੋਰਾ ਦਿਖਾਉਣ ਲਈ ਉਹਦੇ ਪਿੰਡੇ 'ਤੇ ਸੰਧੂਰ ਮਲ ਦਿੱਤਾ। ਤੇ ਫਿਰ ਉਹ ਕਹਿਣ ਲੱਗੀ ਕਿ ਚਲੋ ਹੁਣ ਇਹ ਵਿਆਹਿਆ ਜਾਵੇਗਾ, ਚਲੋ ਹੁਣ ਸੰਧੂਰ ਮਲਤਾ, ਹੁਣ ਇਹਦਾ ਕਾਲਾ ਰੰਗ ਲੁਕ ਜਾਵੇਗਾ ਤੇ ਜਿਵੇਂ ਮੇਰੇ ਪਹਿਲੇ ਸੱਤ ਪੁੱਤ ਵਿਆਹੇ ਗਏ ਆ, ਇਹ ਅੱਠਵਾਂ ਵੀ ਵਿਆਹਿਆ ਜਾਵੇਗਾ। ਪਰ ਹੋਇਆ ਉਦੋਂ ਉਲਟ, ਫਿਰ ਵੀ ਕਿਸੇ ਰਾਜਕੁਮਾਰੀ ਨੇ, ਕਿਸੇ ਕੁੜੀ ਨੇ ਉਹਨੂੰ ਵਰਿਆ ਹੀ ਨਹੀਂ, ਵਿਆਹਿਆ ਹੀ ਨਹੀਂ, ਉਹਦੇ ਨਾਲ ਵਿਆਹ ਨਹੀਂ ਕੀਤਾ। ਤੇ ਰਾਜਾ ਸੂਰਜ ਜਦੋਂ ਮਰ ਗਿਆ ਤੇ ਸ਼ਨੀਚਰ ਦੀ ਜਿਹੜੀ ਮਾਂ, ਸ਼ਨੀ ਦੀ ਮਾਂ ਸਤੀ ਹੋ ਗਈ। ਦਰਿੱਦਰੀ ਸ਼ਨੀਚਰ ਕਮਾਊ ਵੀ ਨਹੀਂ ਸੀ। ਉਹਦੇ ਵੱਡੇ ਸੱਤੇ ਭਰਾ ਜਿਹੋ ਜਿਹਾ ਅੰਨ ਇਕੱਠਾ ਕਰਕੇ ਉਹਨੂੰ ਦੇ ਦਿੰਦੇ, ਉਹੋ ਜਿਹਾ ਉਹਦੇ 'ਤੇ ਗੁਜ਼ਾਰਾ ਕਰ ਲੈਂਦਾ, ਆਲਸੀ ਸੀ। ਭਰਜਾਈਆਂ ਨੇ ਉਹਦਾ ਨਾਂ ਸਤਨਾਜਾ ਖਾਣਾ ਪਾ ਦਿੱਤਾ। ਘਿਓ ਦੇ ਥਾਂ ਉਹਨੂੰ ਤੇਲ ਮਿਲਦਾ ਹੁੰਦਾ ਸੀ, ਸੋਨੇ ਚਾਂਦੀ ਦੀ ਥਾਂ ਲੋਹੇ ਦੇ ਗਹਿਣੇ ਪਹਿਨਣ ਨੂੰ, ਪਾਟੇ ਪੁਰਾਣੇ ਕੱਪੜੇ, ਪਿੰਡੇ ਮਲਣ ਨੂੰ ਸੰਧੂਰ, ਬਸ ਇਹੋ ਜਿਹਾ ਉਹਦਾ ਜੀਵਨ ਨਿਰਵਾਹ ਸੀ। ਸ਼ਨੀਚਰ ਦੇ ਮਰਨ 'ਤੇ ਵੀ ਉਹਦੀ ਮੂਰਤੀ ਅੱਗੇ ਉਹੀ ਭੇਟਾ ਚੜ੍ਹਦੀ ਚਲੀ ਆ ਰਹੀ ਆ ਸਾਧ ਸੰਗਤ ਜੀ। ਇਸ ਕਰਕੇ ਲੋਕ ਇਹਨੂੰ ਸੰਧੂਰ, ਤੇਲ, ਲੋਹੇ ਦੇ ਗਹਿਣੇ, ਇਹ ਪਾਟੇ ਪੁਰਾਣੇ ਕੱਪੜੇ, ਇਹ ਇਹੋ ਜਿਹਾ ਕੁਝ ਇਹਦੀ ਮਾਨਤਾ ਕਰਦੇ ਆ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਲੋਕ ਜਿਹੜੇ ਹਨ ਕੁਝ ਉਹ ਨੌ ਗ੍ਰਹਿਾਂ ਦੀ ਵੀ ਪੂਜਾ ਕਰਦੇ ਆ ਤੇ ਉਹਨਾਂ ਵਿੱਚੋਂ ਇੱਕ ਇਹ ਸ਼ਨੀ ਗ੍ਰਹਿ ਹੈ, ਇਹ ਸ਼ਨੀਚਰ ਗ੍ਰਹਿ ਹੈ। ਸੰਸਕ੍ਰਿਤ ਲਫ਼ਜ਼ ਹੈ ਸ਼ਨੈਚਰ, ਭਾਵ ਸਹਿਜੇ ਸਹਿਜੇ ਤਰਨ ਵਾਲਾ। ਸਾਧ ਸੰਗਤ ਜੀ, ਇੱਕ ਰਾਸ਼ੀ ਵਿੱਚ ਸਾਲ ਰਹਿਣ ਕਰਕੇ ਇਹਨੂੰ ਸ਼ਨੈਚਰ ਜਾਂ ਸ਼ਨੀਚਰ ਵੀ ਕਿਹਾ ਜਾਂਦਾ, ਜਿਹਨੂੰ ਤੋੜ ਕੇ ਪੜ੍ਹੀਏ ਤਾਂ। ਮੈਂ ਆਪ ਜੀ ਨੂੰ ਇਹਦੇ ਅੱਖਰੀ ਅਰਥ ਦੱਸ ਰਿਹਾ ਕਿ ਕਿਵੇਂ ਇਹਦਾ ਨਾਂ ਪਿਆ। ਕਿਸੇ ਵੀ ਚੀਜ਼ ਦਾ ਨਾਂ ਐਵੇਂ ਨਹੀਂ ਬਣ ਜਾਂਦਾ। ਸਾਧ ਸੰਗਤ ਜੀ, ਕੁਝ ਗ੍ਰੰਥਾਂ ਵਿੱਚ ਇਹਦਾ ਸਾਰਾ ਸੰਪੂਰਨ ਕੀ ਇਹ ਗੱਲ ਤੁਰੀ ਕਿੱਥੋਂ ਸੀ ਉਹ ਲਿਖੀ ਹੋਈ ਆ। ਤਾਂ ਹਰ ਇੱਕ ਦੇਵੀ ਦੇਵਤੇ ਦੀ ਵੱਖਰੀ ਵੱਖਰੀ ਭੇਟਾ ਹੁੰਦੀ ਆ। ਕੋਈ ਦੇਵਤਾ ਚੂਰਮਾ ਮੰਗਦਾ ਕਿ ਮੈਨੂੰ ਚੂਰੀ ਦਿਓ ਕੁੱਟ ਕੇ, ਕੋਈ ਦੇਵਤਾ ਸ਼ਰਾਬ ਮੰਗਦਾ ਭੈਰੋ ਵਰਗੇ, ਕੋਈ ਮਾਸ ਉੱਤੇ ਕਹਿੰਦਾ ਮੈਨੂੰ ਬਲੀ ਦਿਓ, ਕੋਈ ਦੇਵੀ ਫੁੱਲ ਪਤਾਸੇ ਮੰਗਦੀ ਹੈ, ਕੋਈ ਖੀਰ ਤੇ ਰਿੱਝਦਾ। ਪਰ ਕੁਝ ਲੋਕ ਕਹਿੰਦੇ ਆ ਕਿ ਸ਼ਨੀ ਦੇਵਤੇ ਨੂੰ ਰਿਝਾਉਣ ਵਾਸਤੇ ਮਾਂਹ ਦੀ ਦਾਲ, ਸਰ੍ਹੋਂ ਦਾ ਤੇਲ ਅਤੇ ਹੋਰ ਬਹੁਤ ਸਾਰੀਆਂ ਚੀਜ਼ਾਂ ਨੂੰ ਜਿਵੇਂ ਕਿ ਇਹਦੀ ਮਾਨਤਾ ਉਵੇਂ ਕੀਤੀ ਜਾਂਦੀ। ਪਰ ਮਹਾਰਾਜ ਨੇ ਸ਼ਨੀ ਦੇਵਤੇ ਦਾ ਖੰਡਨ ਕੀਤਾ ਸਾਧ ਸੰਗਤ ਜੀ, ਕੀਤਾ ਬੜੇ ਨਿਰਾਲੇ ਤਰੀਕੇ ਨਾਲ। ਇਹੀ ਗੁਰਦੇਵ ਪਾਤਸ਼ਾਹ ਜੀ ਦੇ ਮੇਰੇ ਚੋਜ ਹਨ ਜੋ ਮਹਾਰਾਜ ਨੇ ਕਰ ਦਿੱਤੇ ਆ, ਕਿਉਂਕਿ ਸਤਿਗੁਰੂ ਮਹਾਰਾਜ ਤਾਂ ਆਪ ਆਪਣੀ ਬਾਣੀ ਸ੍ਰੀ ਦਸਮ ਗ੍ਰੰਥ ਸਾਹਿਬ ਦੇ ਵਿੱਚ ਕਹਿ ਰਹੇ ਆ, ਮੈਂ ਨਾ ਗਣੇਸ਼ੇ ਪ੍ਰਿਥਮ ਮਨਾਊਂ, ਕਿਸ਼ਨ ਬਿਸ਼ਨ ਕਬਹੂ ਨਹਿ ਧਿਆਊਂ। ਮਹਾਰਾਜ ਕਹਿੰਦੇ ਕੁਝ ਲੋਕ ਆ ਜਿਹੜੇ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਗਣੇਸ਼ ਦੇਵਤੇ ਦੀ ਪੂਜਾ ਕਰਦੇ ਆ, ਪਰ ਮਹਾਰਾਜ ਕਹਿੰਦੇ ਮੈਂ ਨਹੀਂ ਕਰਦਾ।
ਮੈਂ ਨਹੀਂ ਉਹਨੂੰ ਮਨਾਉਂਦਾ, ਮੈਂ ਨਹੀਂ ਧਿਆਉਂਦਾ। ਤੇ ਸ਼੍ਰੀ ਕ੍ਰਿਸ਼ਨ ਜੀ, ਵਿਸ਼ਨੂੰ ਜੀ ਅਵਤਾਰ ਹੋਏ ਆ, ਜੁਗਾਂ ਜੁਗਾਂ ਵਿੱਚ ਮਰਿਆਦਾ ਪੁਰਸ਼ੋਤਮ ਹੋਏ ਆ, ਲੀਲਾ ਪੁਰਸ਼ੋਤਮ ਹੋਏ ਆ। ਮਹਾਰਾਜ ਕਹਿੰਦੇ ਨਹੀਂ ਭਾਈ, ਇਹਨਾਂ ਸਭ ਤੋਂ ਉੱਪਰ ਜੋ ਅਕਾਲ ਪੁਰਖ ਹੈ, ਮੈਂ ਉਹਨੂੰ ਧਿਆਉਂਦਾ ਹਾਂ। ਕਾਨ ਸੁਣੇ ਪਹਿਚਾਨ ਨਾ ਤਿਨ ਸੋ, ਲਿਵ ਲਾਗੀ ਮੋਰੀ ਪਗ ਇਨਸੋ। ਮੈਂ ਦੇਵਤਿਆਂ ਬਾਰੇ ਕੰਨਾਂ ਨਾਲ ਸੁਣਿਆ, ਪਰ ਮੇਰੀ ਉਹਨਾਂ ਨਾਲ ਕੋਈ ਸਾਂਝ ਨਹੀਂ। ਦਸਵੇਂ ਪਾਤਸ਼ਾਹ ਜੀ ਕਹਿਣ ਲੱਗੇ, ਸਿੱਖੋ ਮੇਰੀ ਲਿਵ ਤਾਂ ਸਿੰਘੋ ਖਾਲਸਾ ਜੀ ਵਾਹਿਗੁਰੂ ਦੇ ਚਰਨਾਂ ਨਾਲ ਜੁੜੀ ਹੋਈ ਆ। ਮਹਾਕਾਲ ਰਖਵਾਰ ਹਮਾਰੋ, ਮਹਾ ਲੋਹ ਮੈਂ ਕਿੰਕਰ ਥਾਰੋ। ਉਹ ਮਹਾਕਾਲ ਜਿਹੜਾ ਮੌਤ ਨੂੰ ਬਣਾਉਣ ਵਾਲਾ, ਉਹੀ ਮੇਰਾ ਰਾਖਾ ਹੈ ਤੇ ਮੈਂ ਉਹਦਾ ਦਾਸ ਹਾਂ। ਇਸ ਕਰਕੇ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਗੁਰਸਿੱਖੋ ਪਿਆਰਿਓ, ਇਹ ਸ਼ਨੀ ਦੇਵਤੇ ਦਾ ਖੰਡਨ ਕਰਨਾ, ਕਦੇ ਵੀ ਇਹਨਾਂ ਵਹਿਮਾਂ ਭਰਮਾਂ ਵਿੱਚ ਨਹੀਂ ਪੈਣਾ। ਤਾਂ ਕੁਝ ਸਿੱਖ ਜਿਹੜੇ ਸੀ ਢਿੱਲੜ, ਉਹ ਤਾਂ ਬੈਠੇ ਰਹੇ ਉੱਥੇ, ਪਰ ਜਿਹੜੇ ਮਹਾਰਾਜ ਜੀ ਜਿਨ੍ਹਾਂ 'ਚ ਗੁਰਮਤਿ ਦ੍ਰਿੜ ਸੀ, ਜਿਨ੍ਹਾਂ ਦੇ ਅੰਦਰ, ਉਹ ਭੱਜ ਕੇ ਗਏ। ਫਿਰ ਸਾਧ ਸੰਗਤ ਜੀ ਮਾਂਹ ਦੀ ਦਾਲ ਪੀਹ ਕੇ ਸਰ੍ਹੋਂ ਦੇ ਤੇਲ ਵਿੱਚ ਵੜੇ ਤਲ ਤਲ ਕੇ ਛਕਾ ਦਿੱਤੇ ਸਭ ਨੂੰ। ਉਹ ਜਿਹੜੀ ਲੋਹੇ ਦੀ ਪੱਤੀ ਹੁੰਦੀ, ਉਹਦੇ ਕੜੇ ਬਣਾ ਕੇ ਹੱਥਾਂ 'ਚ ਪਾ ਲਏ ਸੀ ਤੇ ਮਹਾਰਾਜ ਦੀ ਬਹੁਤ ਖੁਸ਼ੀ ਹੋਈ ਸੀ। ਤੇ ਮਹਾਰਾਜ ਦੇ ਬਚਨ ਆ, ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਉ ਮੈਂ ਸਾਰਾ। ਜਬ ਜੇ ਗਹਿ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨ ਕੀ ਪ੍ਰਤੀਤ। ਸਾਧ ਸੰਗਤ ਜੀ, ਜਦੋਂ ਤੱਕ ਖਾਲਸਾ ਰਹਿਤ ਮਰਿਆਦਾ ਵਿੱਚ ਹੈ, ਉਦੋਂ ਤੱਕ ਮੈਂ ਆਪਣਾ ਤੇਜ ਦਿੰਦਾ ਰਹਾਂਗਾ, ਪਰ ਜਦੋਂ ਅੰਧ ਵਿਸ਼ਵਾਸ ਵਿੱਚ ਲੋਕ ਫਸ ਜਾਣਗੇ ਸਿੱਖ ਮੇਰੇ, ਫਿਰ ਮੈਂ ਆਪਣਾ ਤੇਜ ਖੋਹ ਲਵਾਂਗਾ। ਮਹਾਰਾਜ ਦੇ ਬਚਨ ਆ ਇਹ। ਤਾਂ ਗੁਰੂ ਸਾਹਿਬ ਜੀ ਮਹਾਰਾਜ ਨੇ ਦੀਵਾਨ ਦੇ ਵਿੱਚ ਇੱਕ ਕੌਤਕ ਵਰਤਾਇਆ। ਕਈ ਕੱਚਿਆਂ ਨੇ ਕਹਿ ਦਿੱਤਾ ਕਿ ਗੁਰੂ ਸਾਹਿਬ ਸ਼ਨੀ ਦੇਵਤੇ ਨੂੰ ਦਾਨ ਦੇ ਰਹੇ ਆ। ਅਸਲ ਗੱਲ ਦਾ ਜਦੋਂ ਪਤਾ ਲੱਗਾ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਫਿਰ ਸਭ ਨੂੰ ਸਿਖਾਇਆ ਕਿ ਭਾਈ ਅਕਾਲ ਪੁਰਖ ਦੀ ਹੀ ਇੱਕ ਪੂਜਾ ਕਰਨੀ ਆ, ਉਹਦੇ ਤੋਂ ਬਿਨਾਂ ਕਿਸੇ ਹੋਰ ਅੱਗੇ ਨਹੀਂ ਝੁਕਣਾ। ਚਲੋ ਹਰ ਧਰਮ ਦਾ ਸਤਿਕਾਰ ਮਹਾਰਾਜ ਨੇ ਕੀਤਾ ਹੈ ਤੇ ਦੂਜਿਆਂ ਧਰਮਾਂ ਦਾ ਸਤਿਕਾਰ ਕਰਨਾ ਚਾਹੀਦਾ, ਪਰ ਜੋ ਅੰਧ ਵਿਸ਼ਵਾਸ ਬਣੇ ਹੋਏ ਆ ਉਹਨਾਂ ਦਾ ਖੰਡਨ ਵੀ ਮਹਾਰਾਜ ਨੇ ਕੀਤਾ ਹੈ। ਅੱਜ ਅਸੀਂ ਵੇਖਦੇ ਹਾਂ ਕੁਝ ਸਿੱਖ ਜਿਹੜੇ ਆ ਦੇਖਾ ਦੇਖੀ ਦੇਵੀ ਦੇਵਤਿਆਂ ਨੂੰ ਮੰਨਣ ਲੱਗ ਪਏ ਆ। ਸਾਧ ਸੰਗਤ ਜੀ ਦੇਖੋ, ਸਾਰਿਆਂ ਨੂੰ ਆਪਦੇ ਧਰਮ ਪਿਆਰੇ ਹੁੰਦੇ ਆ, ਪਰ ਮਹਾਰਾਜ ਨੇ ਆਖਿਆ ਸਾਰੇ ਧਰਮਾਂ ਦਾ ਸਤਿਕਾਰ ਕਰੋ, ਪਰ ਪਰਪੱਕਤਾ ਆਪਣੇ ਧਰਮ ਵਿੱਚ ਚਾਹੀਦੀ ਆ।
ਹੁਣ ਜਦੋਂ ਕਦੇ ਵੀ ਗੁਰੂ ਕੇ ਦਰਬਾਰ ਵਿੱਚ ਕੋਈ ਮੁਸਲਮਾਨ ਵੀਰ ਆਉਂਦਾ ਸੀ, ਉਹਨੂੰ ਬਹੁਤ ਸਤਿਕਾਰ ਕੀਤਾ ਜਾਂਦਾ ਸੀ ਉਹਦਾ। ਕੋਈ ਪੜ੍ਹਿਆ ਲਿਖਿਆ ਵਿਦਵਾਨ ਪੰਡਤ ਆਉਂਦਾ ਸੀ, ਕੋਈ ਸਨਾਤਨ ਧਰਮ ਦਾ, ਤੇ ਮਹਾਰਾਜ ਉਹਦਾ ਬਹੁਤ ਅਦਬ ਕਰਦੇ ਸੀ ਕਲਗੀਧਰ ਜੀ। ਪਰ ਜਦੋਂ ਕੋਈ ਪਖੰਡ ਕਰੇਗਾ ਸਾਧ ਸੰਗਤ ਜੀ, ਅੰਧ ਵਿਸ਼ਵਾਸ ਕਰਕੇ ਦੁਨੀਆ ਦੇ ਲੋਕਾਂ ਨੂੰ ਭਰਮਾਵੇਗਾ, ਉਹ ਤੋਂ ਮਹਾਰਾਜ ਨੇ ਰੋਕਿਆ। ਇਹ ਗੱਲ ਨੂੰ ਸਾਨੂੰ ਸਮਝਣ ਦੀ ਲੋੜ ਆ। ਤੇ ਜੇ ਅਸੀਂ ਵਿਗਿਆਨਕ ਪੱਖ ਤੋਂ ਦੇਖਦੇ ਹਾਂ, ਦੇਖੋ ਇੱਕ ਕੁਝ ਚੀਜ਼ਾਂ ਮਿੱਥ ਹੁੰਦੀਆਂ ਨੇ, ਕੁਝ ਵਿਗਿਆਨਕ ਤੌਰ 'ਤੇ ਆਪਾਂ ਦੇਖੀਏ ਤਾਂ ਸ਼ਨੀ ਗ੍ਰਹਿ ਜਿਹੜਾ ਇੱਕ ਚਿੰਨ੍ਹ ਆ। ਸਾਡੇ ਸੂਰਜ ਮੰਡਲ ਨੂੰ ਜਦੋਂ ਆਪਾਂ ਵੇਖਦੇ ਹਾਂ, ਸੂਰਜ ਤੋਂ ਛੇਵਾਂ ਗ੍ਰਹਿ ਆ ਇਹ। ਬ੍ਰਹਿਸਪਤ ਤੋਂ ਬਾਅਦ ਇਹ ਸੂਰਜ ਮੰਡਲ ਦਾ ਦੂਜਾ ਵੱਡਾ ਗ੍ਰਹਿ ਮੰਨਿਆ ਜਾਂਦਾ। ਤੇ ਜਿਸ ਤਰ੍ਹਾਂ ਦਸਵੇਂ ਪਾਤਸ਼ਾਹ ਜੀ ਦਾ ਬਚਨ ਆ ਕਿ ਨਹੀਂ ਤੇਰਾ ਅੰਤ ਨਾ ਪਾਇਆ, ਜਿਵੇਂ ਕਿ ਇਹ ਵਾਹਿਗੁਰੂ ਦਾ ਅੰਤ ਨਹੀਂ ਪਾਇਆ ਜਾ ਸਕਦਾ। ਇਸੇ ਤਰ੍ਹਾਂ ਜੇ ਆਪਾਂ ਕਈ ਵਾਰੀ ਕਹਿ ਦਿੰਦੇ ਜੀ ਧਰਤੀ ਬਹੁਤ ਵੱਡੀ ਆ, ਤੇ ਫਿਰ ਜਦੋਂ ਵਿਗਿਆਨੀਆਂ ਦੀ ਖੋਜ ਆਪਾਂ ਵੇਖਦੇ ਹਾਂ ਤੇ ਉਹ ਕਹਿ ਦਿੰਦੇ ਆ ਇਹ ਜੋ ਸ਼ਨੀ ਆ ਇਹ ਆਇਤਨ ਕਰਕੇ ਧਰਤੀ ਤੋਂ ਪਚਾਨਵੇਂ ਗੁਣਾ ਵੱਡਾ, ਏਡਾ ਵੱਡਾ ਇਹ। ਤੇ ਵਿਗਿਆਨੀ ਖੋਜ ਕਰਦੇ ਰਹਿੰਦੇ ਆ ਸਮੇਂ-ਸਮੇਂ 'ਤੇ। ਉਹ ਕਹਿੰਦੇ ਆ ਕਿ ਸ਼ਨੀ ਗ੍ਰਹਿ ਦਾ ਅੰਦਰਲਾ ਭਾਗ ਲੋਹੇ, ਨਿਕਲ ਤੇ ਚਟਾਨ ਤੇ ਸਿਲੀਕਾਨ ਤੇ ਆਕਸੀਜਨ ਦੇ ਜਿਹੜੇ ਯੌਗਿਕ ਕੋਰ ਹੁੰਦੀ ਆ ਉਹਦਾ ਬਣਿਆ ਹੋਇਆ, ਉਹਨਾਂ ਦੀ ਆਪਣੀ ਖੋਜ ਆ। ਤਾਂ ਮੇਰੇ ਕਹਿਣ ਦਾ ਭਾਵ ਇਹ ਆ, Guru Gobind Singh Ji ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਧਰਮ ਸਿਖਾਇਆ ਹੈ। ਮਹਾਰਾਜ ਨੇ ਦੱਸਿਆ ਕਿ ਅਕਾਲ ਪੁਰਖ ਦੇ ਸਾਰੀਆਂ ਚੀਜ਼ਾਂ ਹੁਕਮ ਦੇ ਵਿੱਚ ਆ, ਸੂਰਜ ਵੀ, ਚੰਦ ਵੀ, ਗ੍ਰਹਿ ਵੀ, ਨਛੱਤਰ, ਤਾਰੇ ਕੀ, ਜੋ ਆਪਾਂ ਵੇਖਦੇ ਹਾਂ ਸਭ ਕੁਝ ਉਹਦੇ ਹੁਕਮ 'ਚ ਚੱਲ ਰਿਹਾ। ਤੇ ਇਨਸਾਨ ਆ ਜਿਹੜਾ ਇੱਕ ਭੁੱਲਿਆ ਫਿਰਦਾ, ਗੁਰੂ ਨੂੰ ਛੱਡ ਕੇ, ਪਰਮੇਸ਼ਰ ਨੂੰ ਛੱਡ ਕੇ ਹੋਰ ਪਾਸੇ ਉਹਦਾ ਸੁਭਾਅ ਹੋ ਗਿਆ, ਹੋਰ ਪਾਸੇ ਉਹਦੀ ਸੁਰਤ ਹੋ ਗਈ ਆ। ਇਸ ਕਰਕੇ ਕੁਝ ਸਿੱਖ ਦੇਖਾ ਦੇਖੀ ਕੀ ਕਰਦੇ ਆ, ਇਹ ਅੰਧ ਵਿਸ਼ਵਾਸ ਵਿੱਚ ਫਸੇ ਹੋਏ ਆ। ਅੱਜ ਦਾ ਮਨੁੱਖ ਅੰਧ ਵਿਸ਼ਵਾਸ ਦੀਆਂ ਬੇੜੀਆਂ ਵਿੱਚ ਜਕੜਿਆ ਹੋਇਆ ਹੈ। ਇਹ ਕੇਵਲ Guru Gobind Singh Ji ਮਹਾਰਾਜ ਜੀ ਦੇ ਸਮੇਂ ਦੀ ਕਥਾ ਨਹੀਂ, ਇਸ ਤਰ੍ਹਾਂ ਦੀ ਕਥਾ ਪਹਿਲਾਂ ਵੀ ਹੋ ਚੁੱਕੀ ਆ। ਜਦੋਂ ਸਾਹਿਬ ਸ੍ਰੀ Guru Nanak Dev Ji ਮਹਾਰਾਜ ਸ੍ਰਿਸ਼ਟੀ ਨੂੰ ਤਾਰਦੇ ਹੋਏ ਬਾਰਾਂ ਕੁ ਸਾਲ ਬੀਤ ਗਏ ਸੀ ਤੇ ਮਹਾਰਾਜ ਬਾਰਾਂ ਸਾਲਾਂ ਬਾਅਦ ਆਪਣੇ ਮਾਤਾ ਪਿਤਾ ਜੀ ਕੋਲ ਰਾਏ ਭੋਏ ਦੀ ਤਲਵੰਡੀ, ਜਿਹਨੂੰ ਨਨਕਾਣਾ ਸਾਹਿਬ ਕਿਹਾ ਜਾਂਦਾ, ਉੱਥੇ ਆ ਕੇ ਮਹਾਰਾਜ ਨੇ ਦਰਸ਼ਨ ਦਿੱਤੇ ਆ। ਉੱਥੇ ਬਹੁਤ ਬੈਰਾਗੀਆਂ ਦੀ ਜਮਾਤ ਨਨਕਾਣਾ ਸਾਹਿਬ ਪਹੁੰਚੀ ਹੋਈ ਸੀ। ਉਹਨਾਂ ਦੀ ਜਮਾਤ ਦਾ ਮੁਖੀ ਮਹੰਤ ਤੇ ਸਤਿਗੁਰੂ ਜੀ ਦੇ ਦਰਸ਼ਨ ਕਰਨ ਆਇਆ।
ਤੇ ਹੁਣ ਮਹਾਰਾਜ ਜੀ ਦੇ ਦਰਸ਼ਨ ਕਰਕੇ ਬਹੁਤ ਪ੍ਰਸੰਨ ਹੋ ਗਿਆ ਤੇ ਸਤਿਗੁਰੂ ਮਹਾਰਾਜ ਨੂੰ ਪੁੱਛਣ ਲੱਗਾ, ਤੁਸੀਂ ਦੇਸ਼ ਦੇਸ਼ਾਂਤਰਾਂ ਵਿੱਚ ਜਾ ਕੇ ਉਦਾਸੀਆਂ ਕੀਤੀਆਂ ਨੇ, ਸਿੱਖੀ ਦਾ ਪ੍ਰਚਾਰ ਕੀਤਾ, ਤੇ ਜਦੋਂ ਆਪ ਜੀ ਦੂਰ ਦੂਰ ਤੱਕ ਯਾਤਰਾ ਤੇ ਜਾਂਦੇ ਹੋ, ਮੇਰਾ ਬਚਨ ਮੰਨ ਲਓ। ਉਹ ਮਹੰਤ ਕਹਿਣ ਲੱਗਾ, ਲੋਕਾਂ ਨੂੰ ਕਰਮ ਕਾਂਡ ਦਾ ਉਪਦੇਸ਼ ਤੇ ਸਤੀਆਂ ਦੇ ਅਸਥਾਨਾਂ ਦੀ ਪੂਜਾ ਕਰਨ ਵਾਸਤੇ ਕਹਿ ਦਿਆ ਕਰੋ। ਜਿਹੜੀਆਂ ਸਤੀ ਹੋ ਜਾਂਦੀਆਂ ਨੇ ਪਤੀ ਦੀ ਮੌਤ ਤੋਂ ਬਾਅਦ, ਜਿਉਂਦੇ ਜੀ ਚਿਖਾ ਵਿੱਚ ਛਾਲ ਮਾਰ ਜਾਂਦੀਆਂ ਨੇ, ਉਹ ਅਸਥਾਨ ਦੀ ਪੂਜਾ ਕਰਨ ਵਾਸਤੇ ਕਿਹਾ ਕਰੋ। ਮਹਾਰਾਜ ਉੱਥੇ ਉਹਦੇ ਬਚਨ ਸੁਣੀ ਗਏ। ਫਿਰ ਸਤਿਗੁਰੂ ਮਹਾਰਾਜ ਨੇ ਉਹਨਾਂ ਨੂੰ ਕੋਲ ਬਿਠਾ ਲਿਆ, ਮਹੰਤਾਂ ਨੂੰ, ਸਾਰੀ ਜਮਾਤ ਨੂੰ। ਉਹਨਾਂ ਨੂੰ ਉਪਦੇਸ਼ ਦੇਣ ਲਈ ਮਹਾਰਾਜ ਨੇ ਉੱਥੇ ਬਹੁਤ ਸੁੰਦਰ ਬਚਨ ਕੀਤਾ ਸੀ ਅੱਠ ਪਦਿਆਂ ਵਿੱਚ। ਦੁਬਿਧਾ ਨਾ ਪੜੋ, ਹਰ ਬਿਨ ਹੋਰ ਨਾ ਪੂਜੋ, ਮੜੈ ਮਸਾਣ ਨਾ ਜਾਈ, ਤ੍ਰਿਸ਼ਨਾ ਰਾਚ ਨਾ ਪਰ ਕਰ ਜਾਵਾ, ਤ੍ਰਿਸ਼ਨਾ ਨਾਮ ਬੁਝਾਈ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਭਾਈ ਜਿਹੜੀ ਦੁਚਿੱਤੀ ਵਿੱਚ ਚੀਜ਼ਾਂ ਪਾ ਦਿੰਦੀਆਂ ਨੇ ਇਨਸਾਨ ਨੂੰ, ਅਸੀਂ ਉਹ ਸਿੱਖਾਂ ਨੂੰ ਆਗਿਆ ਹੀ ਨਹੀਂ ਦਿੰਦੇ ਉੱਧਰ ਜਾਣ ਦੀ। ਜੇ ਮੱਥਾ ਟੇਕਣਾ ਹੀ ਹੈ ਤਾਂ ਉਹ ਸਮਾਧਾਂ ਨੂੰ ਪੂਜਣ ਵਾਸਤੇ ਨਹੀਂ ਅਸੀਂ ਕਹਿੰਦੇ, ਮਸਾਣ ਪੂਜਣ ਵਾਸਤੇ ਅਸੀਂ ਨਹੀਂ ਕਹਿੰਦੇ, ਸ਼ਮਸ਼ਾਨ ਭੂਮੀ ਵਿੱਚ ਜਾ ਕੇ ਸਿਵਿਆਂ ਨੂੰ ਜਗਾਉਣ ਵਾਸਤੇ ਨਹੀਂ ਅਸੀਂ ਕਹਿੰਦੇ। ਸਿੱਖ ਨੂੰ ਉੱਧਰ ਜਾਣ ਦੀ ਆਗਿਆ ਨਹੀਂ ਹੈ, ਮੜੈ ਮਸਾਣ ਨਾ ਜਾਈ, ਕਿਉਂਕਿ ਇਹਨਾਂ ਚੀਜ਼ਾਂ ਨਾਲ ਤ੍ਰਿਸ਼ਨਾ ਨਹੀਂ ਬੁਝਦੀ, ਨਾਮ ਤੋਂ ਬਿਨਾਂ ਤ੍ਰਿਸ਼ਨਾ ਨਹੀਂ ਬੁਝ ਸਕਦੀ। ਤਾਂ ਘਰ ਭੀਤਰ ਕਰ ਗੁਰੂ ਦਿਖਾਇਆ, ਸਹਿਜ ਰਤੇ ਮਨ ਭਾਈ, ਤੂੰ ਆਪੇ ਦਾਨਾ ਆਪੇ ਬੀਨਾ, ਤੂੰ ਦੇਵੇ ਮਤ ਸਾਈ। ਤਾਂ ਇੱਥੇ ਸਾਧ ਸੰਗਤ ਜੀ, ਮਹਾਰਾਜ ਨੇ ਉਹਨਾਂ ਬੈਰਾਗੀਆਂ, ਉਹ ਮਹੰਤਾਂ ਦੀ ਜਿਹੜੀ ਜਮਾਤ ਆ, ਉਹਨਾਂ ਨੂੰ ਆਖਿਆ ਸੀ, ਅਸੀਂ ਨਹੀਂ ਇਸ ਤਰ੍ਹਾਂ ਕਹਿ ਸਕਦੇ ਕਿ ਸਤੀਆਂ ਨੂੰ ਮੰਨੋ, ਮੜੀਆਂ ਨੂੰ ਮੰਨੋ, ਮਸਾਣਾਂ ਨੂੰ ਮੰਨੋ, ਇਹ ਤਾਂ ਅੰਧ ਵਿਸ਼ਵਾਸ ਹੋ ਗਿਆ। ਸਾਡੇ ਸਿੱਖ ਅੰਧ ਵਿਸ਼ਵਾਸ ਵਿੱਚ ਨਹੀਂ ਪੈ ਸਕਦੇ। ਉਹ ਤਾਂ ਇੱਕ ਓੰਕਾਰ, ਉਹ ਜਿਹੜਾ ਪਰਮੇਸ਼ਰ ਹੈ, ਜੋ ਸਰਬ ਦਾ ਹੀ ਪ੍ਰਕਾਸ਼ਕ ਹੈ, ਜਿਹੜਾ ਸਾਰਿਆਂ 'ਚ ਰਮਿਆ ਹੋਇਆ, ਉਹਦੀ ਪੂਜਾ ਕਰਨ ਲਈ ਅਸੀਂ ਕਹਿੰਦੇ ਹਾਂ। ਤਾਂ ਮੁੱਢ ਤੋਂ ਹੀ ਇਹ ਮਰਿਆਦਾ ਚੱਲੀ ਆ ਰਹੀ ਆ, ਅੰਧ ਵਿਸ਼ਵਾਸ ਵਿੱਚੋਂ ਸਿੱਖਾਂ ਨੂੰ ਬਾਹਰ ਕੱਢਣਾ। ਅੱਜ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਾਨੂੰ ਹੁਕਮਨਾਮਾ ਸਾਹਿਬ ਰਾਹੀਂ ਉਪਦੇਸ਼ ਦਿੰਦੇ ਆ, ਪਰ ਅੱਜ ਦੇ ਸਿੱਖ ਜਿਹੜੇ ਆ ਭਟਕਣਾ ਵਿੱਚ ਲੱਗੇ ਹੋਏ ਆ। ਅਸਲ ਮਕਸਦ ਕੀ ਸੀ ਉਹ ਗੱਲ ਪਿੱਛੇ ਸਮਝਣ ਦੀ ਲੋੜ ਹੈ। ਗੁਰੂ ਮਹਾਰਾਜ ਕਿਰਪਾ ਕਰਨ, ਸੱਚੇ ਪਾਤਸ਼ਾਹ ਜੀ ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।